ਤੇਰੀ ਮੁਰਲੀ ਤੇ ਭਲਾ ਕੌਣ ਨੀ ਨੱਚਦਾ? ਕ੍ਰਿਸ਼ਨਾ ਤੇਰੀ ਮੁਰਲੀ ਤੇ ਭਲਾ ਕੌਣ ਨੀ ਨੱਚਦਾ? ਧਰਤੀ ਚੰਨ ਸਿਤਾਰੇ ਨੱਚੇ, ਸਾਰੇ ਭਗਤ ਪਿਆਰੇ ਨੱਚੇ। ਧਰਤੀ ਚੰਨ ਸਿਤਾਰੇ ਨੱਚੇ, ਸਾਰੇ ਭਗਤ ਪਿਆਰੇ ਨੱਚੇ। ਆਉਂਦਾ ਕਿਸੇ ਨਾਲ ਕੀ? ਰਾਧਾ ਨੱਚੀ।
ਤੱਕਦਾ।
ਕ੍ਰਿਸ਼ਨਾ ਤੇਰੀ ਮੁਰਲੀ ਤੇ ਭਲਾ ਕੌਣ ਨੀ ਨੱਚਦਾ? ਕ੍ਰਿਸ਼ਨਾ ਤੇਰੀ ਮੁਰਲੀ ਤੇ ਭਲਾ ਕੌਣ ਨੀ ਨੱਚਦਾ?
ਕੋ ਬਹੁਤ ਹੀ ਭਾਗਾਂ ਵਾਲਾ ਦਿਨ ਹੈ ਜੀ ਅੱਜ, ਸ਼ਿਵਰਾਤਰੀ ਦਾ ਦਿਨ ਹੈ। ਸ਼ਿਵ ਜੀ ਮਹਾਰਾਜ ਦੀ ਆਰਾਧਨਾ ਹੋ ਰਹੀ ਹੈ, ਉਹਨਾਂ ਨੂੰ ਯਾਦ ਕੀਤਾ ਜਾ ਰਿਹਾ। ਸੈਂਟੀ ਜੀ ਮੇਰੇ ਛੋਟੇ ਭਰਾ ਵੀ, ਇਹਨਾਂ ਦੀ ਸਾਰੀ ਸੁਸਾਇਟੀ, ਇਹਨਾਂ ਦੀ ਸਾਰੀ ਕਮੇਟੀ ਜਿਹੜੀ ਹੈ, ਸਾਰੇ ਸੇਵਾਦਾਰ, ਮੇਰਾ ਭਰਾ ਨੋਨੀ ਕੈਨੇਡਾ ਤੋਂ, ਇਹ ਸਾਰੇ ਸੇਵਾਦਾਰ ਨੇ ਜੀ। ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ। ਕਹਿੰਦੇ ਵੀ ਛੋਟੇ ਜਿਹੇ ਲੈਵਲ ਤੋਂ ਸ਼ੁਰੂ ਕੀਤਾ ਸੀ, ਅੱਜ ਬਹੁਤ ਵੱਡੀ ਮਹਾਰਾਜ ਦੀ ਕਿਰਪਾ ਹੈ, ਸ਼ਿਵ ਜੀ ਮਹਾਰਾਜ ਦੀ, ਕਿ ਅੱਜ 6-7 ਲੱਖ ਰੁਪਏ ਦਾ ਲੰਗਰ ਦੇ ਵਿੱਚ ਇਕੱਲਾ ਨੋਨੀ ਜੀ ਉਹਨਾਂ ਨੇ ਹਿੱਸਾ ਪਾਇਆ। ਬਾਕੀ ਸੰਗਤ ਵੀ ਸਾਰੀ ਕਰਦੀ ਹੈ, ਸੇਵਾ ਕਰਦੀ ਹੈ। ਸੋ ਨਾਭਾ ਦੀ ਸਮੂਹ ਸੰਗਤ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ। ਸ਼ਿਵ ਜੀ ਮਹਾਰਾਜ ਸਭ ਤੇ ਆਪਣੀ ਕਿਰਪਾ ਬਣਾ ਕੇ ਰੱਖਣ, ਨਾਭੇ ਤੇ ਆਪਣੀ ਵਿਸ਼ੇਸ਼ ਕਿਰਪਾ ਬਣਾ ਕੇ ਰੱਖਣ। ਮੇਰੇ ਵੱਲੋਂ ਆਪ ਸਭ ਨੂੰ ਬਹੁਤ ਬਹੁਤ
ਕਿਵੇਂ ਦੇਖਦੇ ਹੋ, ਨਾਭਾ ਨੂੰ ਮਿੰਨੀ ਕਾਸ਼ੀ ਦਾ ਨਾਮ ਵੀ ਦਿੱਤਾ ਗਿਆ ਹੈ ਉਹਦੇ ਬਾਰੇ?
ਦੇਖੋ, ਮਹਾਰਾਜਾ ਹੀਰਾ ਸਿੰਘ ਦੇ ਟਾਈਮ ਨਾਭਾ ਸ਼ਹਿਰ ਦੇ ਵਿੱਚ ਜਿੰਨੇ ਧਰਮ ਸੀਗੇ, ਉਹ ਸਭ ਦਾ ਸਤਿਕਾਰ ਬਰਾਬਰ ਹੁੰਦਾ ਸੀ। ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਰੇ ਜਿੰਨੇ ਵੀ ਧਰਮ ਸੀ, ਸਭ ਦਾ ਸਤਿਕਾਰ ਬਰਾਬਰ ਹੁੰਦਾ ਸੀ। ਇਹੀ ਕਾਰਨ ਹੈ ਕਿ ਅੱਜ ਨਾਭੇ ਦੀ ਹਰੇਕ ਗਲੀ ਦੇ ਵਿੱਚ ਮੰਦਿਰ ਹੈ, ਗੁਰੂ ਘਰ ਹੈ, ਅਲੱਗ-ਅਲੱਗ ਧਰਮਾਂ ਦੇ ਸਥਾਨ ਬਣੇ ਹੋਏ ਨੇ। ਤੇ ਜਿਹੜਾ ਮਹਾਰਾਜਾ ਰਿਪੁਦਮਨ ਸਿੰਘ ਜੀ ਦਾ ਕੰਟਰੀਬਿਊਸ਼ਨ ਹੈ ਸਿੱਖਿਆ ਨੂੰ ਲੈ ਕੇ, ਜਿਵੇਂ ਕਾਸ਼ੀ ਯੂਨੀਵਰਸਿਟੀ ਦੇ ਵਿੱਚ ਇਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ। ਧਾਰਮਿਕ ਤੌਰ ਤੇ ਮਹਾਰਾਜਾ ਹੀਰਾ ਸਿੰਘ ਜੀ ਨੇ ਬਹੁਤ ਵੱਡਾ ਨਾਂ ਜਿਹੜਾ ਕਮਾਇਆ। ਸਿੱਖੀਜ਼ਮ ਦੇ ਵਿੱਚ ਜਿੰਨੀ ਕੰਟਰੀਬਿਊਸ਼ਨ ਹੈ, ਜੈਤੋ ਦਾ ਮੋਰਚਾ ਲਾ ਲਓ, ਜੋ ਬ੍ਰਿਟਿਸ਼ ਸਰਕਾਰ ਦੇ ਖਿਲਾਫ ਮੱਥਾ ਲਾਉਣ ਵਾਲਾ ਕੰਮ, ਉਹ ਮਹਾਰਾਜਾ ਪ੍ਰਤਾਪ ਸਿੰਘ ਜੀ ਹੋਰਾਂ ਨੇ, ਇਹਨਾਂ ਦੇ ਪਿਤਾ ਮਹਾਰਾਜਾ ਰਿਪੁਦਮਨ ਸਿੰਘ ਜੀ ਨੇ ਕੀਤਾ। ਤੇ ਇਹ ਛੋਟੀ ਕਾਸ਼ੀ ਨਾਲ ਜਾਣਿਆ ਜਾਣ ਵਾਲਾ ਨਾਭਾ ਹੈ ਜੀ, ਜਿਹਦੇ ਵਿੱਚ ਹਰ ਧਰਮ ਦਾ ਸਤਿਕਾਰ ਹੁੰਦਾ ਔਰ ਨਾਭਾ ਬੜਾ ਪੀਸਫੁਲੀ ਰਿਹਾ ਸ਼ੁਰੂ ਤੋਂ। ਕਦੇ ਇੱਥੇ ਕਿਸੇ ਦੀ ਕੋਈ ਐਸੀ ਗੱਲ ਨਹੀਂ ਹੋਈ ਕਿ ਕੋਈ ਖਿੱਚਤਾਣ ਵਾਲੀ ਗੱਲ ਹੋਈ ਕਿਸੇ ਧਰਮ ਨੂੰ ਲੈ ਕੇ, ਕੋਈ ਇਸ ਤਰ੍ਹਾਂ ਦਾ ਕੋਈ ਆਪਾਂ ਕੋਈ ਗੱਲ ਸੁਣਨ ਨੂੰ ਮਿਲੀ ਹੋਵੇ। ਸਭ ਦਾ ਬਰਾਬਰ ਸਤਿਕਾਰ ਹੈ। ਸੋ ਉਹੀ ਪ੍ਰਥਾ ਚੱਲੀ ਆ ਰਹੀ ਹੈ। ਇਹੀ ਕਾਰਨ ਹੈ ਕਿ ਨਾਭੇ ਦਾ ਜਨ ਜਨ, ਨਾਭੇ ਦਾ ਚਾਹੇ ਕੋਈ ਬੱਚਾ, ਚਾਹੇ ਕੋਈ ਨੌਜਵਾਨ ਹੈ, ਚਾਹੇ ਬਜ਼ੁਰਗ ਆ, ਮਾਤਾ, ਭੈਣ, ਸਭ ਦੇ ਮਨ ਦੇ ਵਿੱਚ ਇਹੀ ਭਾਵਨਾ ਹੁੰਦੀ ਹੈ ਕਿ ਅਸੀਂ ਸਾਰੇ ਨਾਭਾ ਨਿਵਾਸੀ ਇਕੱਠੇ ਹਾਂ। ਅੱਜ ਵੀ ਇੱਥੇ ਜਿਹੜੀ ਸ਼ਿਵਰਾਤਰੀ ਦਾ ਪ੍ਰੋਗਰਾਮ ਇਕੱਠੇ ਸਾਰੇ ਮਨਾ ਰਹੇ ਆ ਤੇ ਇਹ ਬਹੁਤ ਚੰਗੀ ਗੱਲ ਹੈ।
ਸੈਂਟੀ ਗੋਇਲ ਜੀ ਬਾਰੇ ਕੀ ਕਹਿਣਾ ਚਾਹੋਗੇ, ਜਿਹੜੇ ਪਬਲਿਕ ਨੂੰ ਨਵੇਂ-ਨਵੇਂ ਸਰਪ੍ਰਾਈਜ਼ ਦਿੰਦੇ ਨੇ?
ਦੇਖੋ, ਸਰਪ੍ਰਾਈਜ਼ ਤਾਂ ਬਣਦੇ ਹੀ ਨੇ ਜੀ, ਜਦੋਂ ਸੱਚੇ ਪਾਤਸ਼ਾਹ ਦੀ ਕਿਰਪਾ ਹੋਵੇ ਫਿਰ ਬੰਦਾ ਸਰਪ੍ਰਾਈਜ਼ ਤਾਂ ਦਿੰਦਾ ਹੀ ਹੈ ਜੀ। ਤੇ ਇਹ ਸੇਵਾ ਭਾਵਨਾ ਹੈ।
ਕਿਉਂਕਿ ਕਿਸੇ ਨੇ ਸੋਚਿਆ ਵੀ ਨਹੀਂ ਸੀਗਾ ਕਿ ਸ਼ਿਵਰਾਤਰੀ ਦੇ ਮੌਕੇ ਇੰਨੀਆਂ ਸੁੰਦਰ ਸੁੰਦਰ ਝਾਕੀਆਂ ਕੱਢੀਆਂ ਜਾਣਗੀਆਂ।
ਹਾਂ, ਬਿਲਕੁਲ ਉਹੀ ਗੱਲ ਹੈ ਨਾ ਜੀ, ਜਦੋਂ ਮਨ ਦੇ ਵਿੱਚ ਭਾਵ ਤੁਹਾਡੇ ਬਣਦਾ ਨਾ ਜੀ, ਜਦੋਂ ਤੁਸੀਂ ਦੇਖੋ ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਸ਼ਿਵ ਜੀ ਮਹਾਰਾਜ ਸਾਕਸ਼ਾਤ ਹਰ ਜਗ੍ਹਾ ਵਿਰਾਜਮਾਨ ਨੇ। ਔਰ ਜਦੋਂ ਸ਼ਿਵ ਜੀ ਮਹਾਰਾਜ ਦੀ ਕਿਰਪਾ ਹੁੰਦੀ ਹੈ ਆਪਣੇ ਭਗਤ ਤੇ, ਤਾਂ ਫਿਰ ਭਗਤ ਆਪਣੇ ਮਨ ਦੀ ਭਾਵਨਾ ਜਿਹੜੀ ਆ ਸੇਵਾ ਕਰਕੇ, ਨੱਚ ਕੇ, ਗਾ ਕੇ, ਦੂਜਿਆਂ ਦਾ ਮਨ ਜਿੱਤ ਕੇ ਉਹ ਕਰਦਾ ਜੀ। ਤੇ ਇਹਨਾਂ ਤੇ ਬੜੀ ਕਿਰਪਾ ਹੋਈ ਹੈ ਜੀ, ਪ੍ਰਮਾਤਮਾ ਹੋਰ ਵੀ ਇਹਨਾਂ ਤੇ ਕਿਰਪਾ ਬਣਾ ਕੇ ਰੱਖੇ, ਸਾਰੇ ਸੇਵਾਦਾਰਾਂ ਤੇ ਆਪਣੀ ਕਿਰਪਾ ਸ਼ਿਵ ਜੀ ਮਹਾਰਾਜ ਬਣਾ ਕੇ ਰੱਖੇ।
ਦੇ ਮਾਲਕ ਦਾ ਉਰੇ ਆਉਣ 'ਤੇ welcome ਹੈ ਜੀ। ਤੇ ਉਸ ਤੋਂ ਬਾਅਦ ਸਾਡੀ ਇਹ ਗੁੜ ਮੰਡੀ ਬਾਂਸਾ ਸਟਰੀਟ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 10ਵਾਂ ਵਿਸ਼ਾਲ ਭੰਡਾਰਾ ਲਗਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਜੋ ਸਾਡੇ NRI ਭਰਾ ਨੇ ਨੋਨੀ ਮਹਿਤਾ, ਇਹਨਾਂ ਦਾ ਸਾਰਾ ਸਹਿਯੋਗ ਇਸ ਆਪਣਾ ਭੰਡਾਰੇ ਵਿੱਚ ਰਹਿੰਦਾ ਹੈ ਤੇ ਇਸ ਸਾਲ ਵੀ ਸਾਰੇ ਦਾ ਸਾਰਾ ਜੋ ਡੋਨੇਸ਼ਨ ਹੈ ਇਹਨਾਂ ਦੇ ਵੱਲੋਂ ਦਿੱਤੀ ਜਾ ਰਹੀ ਹੈ। ਅਸੀਂ ਗੁੜ ਮੰਡੀ ਬਾਂਸਾ ਸਟਰੀਟ ਦੇ ਜਿੰਨੇ ਵੀ ਦੁਕਾਨਦਾਰ ਭਰਾ ਹੈ, ਇਹਨਾਂ ਦਾ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ। ਦੇਖੋ, ਇਹ ਸਪੈਸ਼ਲ ਟਾਈਮ ਕੱਢ ਕੇ ਇੱਕ ਪਰਸੋਂ ਰਾਤ ਨੂੰ ਕੈਨੇਡਾ ਤੋਂ ਵਾਪਸ ਵੀ ਆਏ ਨੇ। ਅੱਗੇ ਤਾਂ ਚਲੋ ਉੱਥੇ ਬੈਠ ਕੇ ਲਾਈਵ ਤੇ ਦੇਖ ਲੈਂਦੇ ਸੀ ਵੀ ਕੀ ਕਰਦੇ ਆ ਅਸੀਂ, ਤੇ ਸਪੈਸ਼ਲ ਇਸ ਵਾਰੀ ਉਹ ਉਰੇ ਆਏ ਨੇ ਜੀ।
ਹਾਂਜੀ ਨੋਨੀ ਜੀ, ਕਿੱਦਾਂ ਲੱਗ ਰਿਹਾ ਤੁਹਾਨੂੰ ਅੱਜ? ਪਹਿਲਾਂ ਤਾਂ ਤੁਸੀਂ ਬਾਹਰ ਫੋਰਨ ਬੈਠੇ ਸੀਗੇ ਤੇ ਅੱਜ ਤੁਸੀਂ ਕਹਿੰਦੇ ਨੇ ਖੁਦ ਇੱਥੇ ਪਹੁੰਚੇ ਹੋ, ਤਾਂ ਕਿਸ ਤਰ੍ਹਾਂ ਲੱਗ ਰਿਹਾ ਸ਼ਿਵਰਾਤਰੀ ਦੇ ਮੌਕੇ ਤੇ?
ਬਹੁਤ ਵਧੀਆ, ਤੇ ਸ਼ਿਵ ਜੀ ਦੀ ਕਿਰਪਾ ਸੀ, ਜਿਹਨੂੰ ਬੁਲਾਉਣਾ ਉਹਨਾਂ ਨੇ ਬੁਲਾ ਹੀ ਲੈਣਾ, ਜਿੱਥੇ ਮਰਜ਼ੀ ਬੈਠਾ ਹੋਵੇ ਬੰਦਾ।
ਭਾਜੀ, ਕਿੰਨਵਾਂ ਭੰਡਾਰਾ ਆਪਣੇ ਕਿੰਨੇ ਸਾਲ ਤੋਂ ਚੱਲ ਹੈ ਜੀ?
ਇਹ 10ਵਾਂ ਭੰਡਾਰਾ ਹੈ ਜੀ। 10ਵਾਂ ਭੰਡਾਰਾ ਜੀ, ਛੋਟੇ ਤੋਂ ਸ਼ੁਰੂ ਕੀਤਾ ਸੀ, ਬਸ ਹੁਣ ਵੱਡਾ ਰੂਪ ਲੈ ਲਿਆ। ਜਿਵੇਂ ਸ਼ਿਵ ਜੀ ਕਰਾਈ ਜਾਂਦੇ ਨੇ, ਅਸੀਂ ਕਰੀ ਜਾਂਦੇ ਹਾਂ। ਤਾਂ ਸ਼ਿਵ ਜੀ ਦੀ ਦੇਣ ਹੈ।
ਜੀ, ਜਿਵੇਂ ਅੱਜ ਤੁਸੀਂ ਵਿਸ਼ਾਲ ਭੰਡਾਰਾ ਚਲਾਇਆ ਇੱਥੇ ਗੁੜ ਮੰਡੀ ਦੇ ਵਿੱਚ।
ਇਹ ਭੋਲੇ ਸ਼ੰਕਰ ਦੀ ਕਿਰਪਾ ਹੀ ਜਿਹੜੀ ਦਿਨੋਂ ਦਿਨ ਵੱਧਦੀ ਚਲੀ ਜਾ ਰਹੀ ਹੈ। ਇਹ ਭੰਡਾਰਾ ਬਹੁਤ ਛੋਟੇ ਜਿਹੇ ਲੈਵਲ ਤੋਂ ਅਸੀਂ 50 ਕਿਲੋ ਆਲੂ ਦੀ ਬੋਰੀ ਤੋਂ ਸ਼ੁਰੂ ਕੀਤਾ ਸੀਗਾ, ਜਿਹਨੇ ਅੱਜ ਇੰਨਾ ਵਿਸ਼ਾਲ ਰੂਪ ਲੈ ਲਿਆ ਕਿ ਇਹ 12-15 ਘੰਟੇ ਲਗਾਤਾਰ ਪੰਜ ਚਾਰ ਆਈਟਮਾਂ, ਜਿਵੇਂ ਫਰੂਟ ਚਾਟ, ਪਕੌੜੇ, ਮਿਲਕ ਬਦਾਮ, ਕੇਕ, ਪੇਸਟਰੀਆਂ, ਹਰੇਕ ਚੀਜ਼ ਦਾ ਲੰਗਰ 12-15 ਘੰਟੇ ਸਾਰਾ ਦਿਨ ਲਗਾਤਾਰ ਬਿਨਾਂ ਨਾਗੇ ਚੱਲਦਾ ਰਹਿੰਦਾ ਹੈ। ਭੋਲੇ ਸ਼ੰਕਰ ਦੀ ਕਿਰਪਾ ਬਣੀ ਰਹੇ ਇਸੇ ਤਰ੍ਹਾਂ ਸਾਡੇ ਭਾਈ ਉੱਤੇ। ਸਾਡਾ ਭਾਈ ਨੋਨੀ ਮਹਿਤਾ ਜੀ ਕੈਨੇਡਾ ਤੋਂ ਕੱਲ੍ਹ ਸਪੈਸ਼ਲ ਸ਼ਿਵਰਾਤਰੀ ਵਾਸਤੇ 4 ਦਿਨ ਵਾਸਤੇ ਕੈਨੇਡਾ ਤੋਂ ਚੱਲ ਕੇ ਆਇਆ ਜੀ ਸ਼ਿਵਰਾਤਰੀ ਮਨਾਉਣ ਵਾਸਤੇ ਜੀ।
ਤੇ ਕਿਵੇਂ ਦੇਖਦੇ ਹੋ ਅੱਜ?
ਤੇਰੀ ਯਮੁਨਾ ਤੇ ਮੁੱਕ ਨਹੀਂ ਜਾਣੀ, ਤੇਰੀ ਯਮੁਨਾ ਤੇ ਮੁੱਕ ਨਹੀਂ ਜਾਣੀ, ਮਟਕੀਆਂ ਭਰ ਲੈਣ ਦੇ। ਯਮੁਨਾ ਦਾ ਮਿੱਠਾ ਮਿੱਠਾ ਪਾਣੀ, ਮਟਕੀਆਂ ਭਰ ਲੈਣ ਦੇ।
ਹਾਂਜੀ। ਲੋ ਜੀ। ਹਾਂਜੀ ਸੋਨੂ ਜੀ।
ਹਾਂਜੀ ਸਰ।
ਅੱਜ ਸ਼ਿਵ ਭੋਲੇ ਜੀ ਦਾ ਸ਼ਿਵਰਾਤਰੀ ਤੇ ਲੰਗਰ ਲਾਇਆ ਹੋਇਆ, ਕੀ ਕਹਿਣਾ ਚਾਹੁੰਦੇ, ਕਿੰਨਵਾਂ ਲੰਗਰ ਹੈ?
ਇਹ ਆਪਣਾ ਜੀ ਸਭ ਨੂੰ ਪਹਿਲਾਂ ਤਾਂ ਸਭ ਨੂੰ ਸ਼ਿਵਰਾਤਰੀ ਸ਼ੁਭਕਾਮਨਾਏਂ, ਸਭ ਨੂੰ ਵਧਾਈਆਂ ਸ਼ਿਵਰਾਤਰੀ ਦੀਆਂ ਪਹਿਲਾਂ। ਇਹ ਹੋਈ ਸਾਡਾ 24ਵਾਂ ਲੰਗਰ ਹੈ ਜੀ, ਵਿਸ਼ਾਲ ਭੰਡਾਰਾ 24ਵਾਂ ਹੈ ਆਪਣਾ।
ਠੀਕ ਹੈ ਜੀ।
ਇਹ ਸਵੇਰੇ 5 ਵਜੇ ਤੋਂ, ਸ਼ਾਮ ਨੂੰ 12 ਵਜੇ ਤੋਂ ਲੈ ਕੇ ਸਵੇਰੇ 5 ਵਜੇ ਤੱਕ ਚੱਲੂਗਾ ਜੀ ਸ਼ਾਮ।
ਠੀਕ ਹੈ ਜੀ। ਕੀ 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 ਚੀਜ਼ ਦਾ ਲੰਗਰ?
ਆਲੂ ਪੂਰੀ ਛੋਲੇ ਦਾ ਲੰਗਰ ਚੱਲੂਗਾ ਜੀ।
ਠੀਕ ਹੈ ਜੀ।
ਸ਼ਿਵਰਾਤਰੀ ਵਾਲੇ ਦਿਨ ਸਾਡੇ ਟੂਟ ਘੋਟੇ ਦਾ ਲੰਗਰ ਚੱਲਦਾ ਜੀ ਉਰੇ।
ਠੀਕ ਹੈ ਜੀ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਇਹ ਸਾਡਾ ਬਹੁਤ ਹੀ ਪ੍ਰਚਾਰ ਮੰਦਿਰ ਆ ਭੋਲੇਨਾਥ ਦਾ, ਮਹਾਮਾਈ ਦਾ ਦਰਬਾਰ ਆ ਤੇ ਹਰ ਇੱਕ ਮਨੋ ਭਗਤਾਂ ਦੀ ਇੱਛਾ ਪੂਰੀ ਹੁੰਦੀ ਹੈ। ਜੋ ਵੀ ਇੱਛਾ ਲੈ ਕੇ ਆਉਂਦਾ ਦਰ ਤੇ, ਹਰ ਇੱਕ ਭਗਤ ਦੀ ਇੱਛਾ ਪੂਰੀ ਹੁੰਦੀ ਹੈ। ਵਿਸ਼ਾਲ ਮੰਦਿਰ ਆ ਤੇ ਇਸੇ ਤਰ੍ਹਾਂ ਸਾਰੇ ਭਗਤਾਂ ਨੂੰ ਸ਼ਿਵਰਾਤਰੀ ਦੀ ਸੁੱਖ ਵਧਾਈਆਂ ਦਿੰਦਾ ਹਰ ਤਰ੍ਹਾਂ ਦੀ। ਇਸ ਸਾਲ ਵੀ ਸ਼ਿਵਰਾਤਰੀ ਬੜੇ ਧੂਮਧਾਮ ਨਾਲ ਇਸ ਦਰਬਾਰ ਤੇ ਮਨਾਈ ਜਾ ਰਹੀ ਹੈ। ਬੋਲ ਭੋਲੇ ਸ਼ੰਕਰ ਭਗਵਾਨ ਕੀ ਜੈ।
ਹਾਂਜੀ ਬਿੱਟੂ ਜੀ, ਕੀ ਕਹਿਣਾ ਚਾਹੁੰਦੇ ਹੋ?
ਸਾਡਾ ਕਹਿਣਾ ਜੀ, ਪਹਿਲਾਂ ਤਾਂ ਸ਼ਿਵਰਾਤਰੀ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ ਜੀ ਰਾਮਨਗਰ ਬਸਤੀ ਵੱਲੋਂ ਪੂਰੇ ਨਾਭੇ ਸ਼ਹਿਰ ਨੂੰ। ਸਾਡੇ ਮੁਹੱਲੇ ਵਿੱਚ ਹਰੇਕ ਸਾਲ ਆਲੂ ਪੂਰੀਆਂ ਤੇ ਘੋਟੇ ਦਾ ਲੰਗਰ ਲਾਇਆ ਜਾਂਦਾ, ਜੋ ਕਿ ਸਵੇਰੇ 12 ਵਜੇ ਤੋਂ ਲੈ ਕੇ ਸ਼ਾਮ ਨੂੰ 5 ਵਜੇ ਤੱਕ ਅਟੁੱਟ ਵਰਤਾਇਆ ਜਾਂਦਾ ਤੇ ਰੱਬ ਦੀ ਕਿਰਪਾ ਨਾਲੋਂ ਸਾਨੂੰ ਕਿਸੇ ਵੀ ਚੀਜ਼ ਦੀ ਘਾਟ ਨਹੀਂ ਆਉਂਦੀ। ਦਾਨੀ ਸੱਜਣਾਂ ਵੱਲੋਂ ਖੁੱਲ੍ਹਾ ਲੰਗਰ ਚੱਲਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ।
ਖੁੱਲ੍ਹਾ ਲੰਗਰ ਚੱਲਦਾ। ਠੀਕ ਹੈ।
ਕਿਸੇ ਚੀਜ਼ ਦੀ ਸਾਨੂੰ ਘਾਟ ਨਹੀਂ।
ਹਾਂਜੀ, ਬਸ ਪਰਮਾਤਮਾ ਦੀ ਕਿਰਪਾ, ਭੋਲੇਨਾਥ ਦੀ ਕਿਰਪਾ ਚੱਲ ਰਹੀ ਹੈ ਵਧੀਆ ਜੀ।
ਬਸ, ਬਸ, ਬਸ।
ਬੇਇੱਜ਼ਤੀ ਦੱਸ ਦੋ ਨਾ ਕਿੰਨੀ।
ਹਾਂ, ਹਾਂ, ਬਿਲਕੁਲ।
400, 450।
ਇੱਕ ਮਿੰਟ, ਇੱਕ ਮਿੰਟ ਵੀਰੇ, ਇੱਕ ਮਿੰਟ ਬਸ। ਹਾਂਜੀ, ਆ ਜਾਓ, ਆ ਜਾਓ, ਆ ਜਾਓ। ਲੈ ਲਿਆ। ਹਾਂਜੀ।
ਜੈ ਭੋਲੇ ਦੀ, ਜੈ ਸ਼ੰਕਰ ਦੀ। ਸਾਡੇ ਮਹਾਮਾਈ ਦੀ ਇੰਨੀ ਕਿਰਪਾ ਸਾਡੇ ਉੱਪਰ, ਅੱਜ ਤੱਕ ਸਾਡੇ ਉੱਪਰ ਕਿਸੇ ਚੀਜ਼ ਦੀ ਘਾਟ ਨਹੀਂ ਆਈ। ਜੋ ਅਸੀਂ ਸੋਚਦੇ ਹਾਂ, ਉਹ ਸਾਡਾ ਪੂਰਾ ਹੋ ਜਾਂਦਾ ਆ। ਇਹ ਦਰ ਦੇ ਉੱਤੇ ਅਸੀਂ ਹਰ ਸਾਲ ਨਾ ਨਾ ਕਰਦੇ 10,000 ਬੰਦਾ ਸਾਡੇ ਮੁਹੱਲੇ ਵਿੱਚ ਆ ਕੇ ਧੋਤਾ ਪੀ ਕੇ ਜਾਂਦਾ। ਇਸੀ ਲਈ ਅਸੀਂ ਇਹ ਕਹਿੰਦੇ ਹਾਂ, ਸਭ ਨੂੰ ਬੇਨਤੀ ਹੈ ਜੀ, ਜਿਹੜੀ ਵੀ ਮਨੋਕਾਮਨਾ ਇੱਥੇ ਮੰਦਰ ਤੇ ਆ ਕੇ ਆਪਣੀ ਪੂਰੀ ਕਰੋ। ਜੈ ਭੋਲੇ ਦੀ, ਜੈ।
ਵੀਰ ਜੀ, ਕਾਹਦੀ ਸੇਵਾ ਹੈ ਵੀਰ ਦੀ?
ਜੈ ਭੋਲੇ ਦੀ, ਜੈ ਸ਼ੰਕਰ ਦੀ। ਸਾਡੇ ਚੀਨੂ ਜੀ ਦੀ ਸੇਵਾ ਜੀ ਇਹ। ਹਰ ਸਾਲ ਸਾਊਂਡ ਦੀ ਸੇਵਾ ਫ੍ਰੀ ਲਗਾਉਂਦੇ ਨੇ ਇਹ।
ਠੀਕ ਹੈ ਜੀ।
ਕੋਈ ਚਾਰਜ ਨਹੀਂ ਕਰਦੇ ਔਰ ਨਿਸ਼ੁਲਕ ਸੇਵਾ। ਹਰ ਸਾਲ ਜਿੱਥੇ ਮਰਜ਼ੀ ਹੋਣ, ਇਹ ਆਪਣੇ ਆਪ ਆ ਕੇ ਸੇਵਾ ਉਰੇ ਲਗਾਉਂਦੇ ਨੇ। ਅੱਜ ਤੱਕ ਲਗਾਉਂਦੇ ਆਏ ਨੇ ਤੇ ਅੱਗੇ ਵੀ ਅਸੀਂ ਚਾਹਾਂਗੇ ਲਗਾਉਂਦੇ ਆਣ।
ਠੀਕ ਹੈ।
ਜੈ ਭੋਲੇ ਦੀ, ਜੈ ਸ਼ੰਕਰ ਦੀ।
ਠੀਕ। ਕਿੱਥੇ ਹੈ ਦੁਕਾਨ ਵੀਰੇ ਆਪਣੀ?
ਆਪਣੀ ਉਰੇ ਰਾਮਨਗਰ ਬਸਤੀ ਚ ਜੀ।
ਠੀਕ।
ਕਾਲੀ ਮਾਤਾ ਮੰਦਿਰ ਜੀ, ਮੈਸਗੜ੍ਹ ਨਾਭਾ।
ਡੀਜੇ ਡੂਜੇ ਸਾਊਂਡ ਦਾ ਪੂਰਾ ਪ੍ਰੋਗਰਾਮ ਹੈ?
ਹਾਂਜੀ, ਹਾਂਜੀ, ਪੂਰਾ ਪ੍ਰੋਗਰਾਮ ਹੈ ਜੀ।
ਠੀਕ ਹੈ, ਠੀਕ ਹੈ।